ਪਹਿਲਾਂ ਤਾਂ ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਹੜੀ ਐਡਾ ਵੱਡਾ ਇਸ਼ਤਿਹਾਰ ਅੱਜ ਸਾਰੀ ਮੇਨ ਸਟ੍ਰੀਮ ਅਖਬਾਰਾਂ ਦੇ ਵਿੱਚ ਆਇਆ ਹੈ, ਯੁੱਧ ਨਸ਼ਿਆਂ ਵਿਰੁੱਧ ਦੇ ਜਿਹੜਾ ਬਜਟ ਹੈ, ਉਹ ਤੁਸੀਂ ਐਡਵਰਟਾਈਜ਼ਮੈਂਟ ਦਾ ਬਜਟ ਕਿੰਨਾ ਰੱਖਿਆ? ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਜ਼ਰੂਰ ਇਹਨੂੰ ਟੇਬਲ ਕਰੋ ਕਿ ਕਿੰਨਾ ਖਰਚਾ ਪੰਜਾਬ ਦੇ ਐਕਸਚੇਕਰ ਦਾ ਇਹਨਾਂ ਇਸ਼ਤਿਹਾਰਾਂ ਦੇ ਵਿੱਚ ਜਾ ਰਿਹਾ। ਵੀ ਇਹ ਜਿਹੜਾ ਸਾਰਾ ਕੈਂਪੇਨ ਹੈ, ਇਹਦਾ ਐਡਵਰਟਾਈਜ਼ਮੈਂਟ ਦਾ ਬਜਟ, ਪਹਿਲਾ ਪੁਆਇੰਟ ਤਾਂ ਇਹ ਹੈ ਕਿ ਉਹ ਸਾਡੇ ਨਾਲ ਸਾਂਝਾ ਕਰੋ ਕਿ 13,242 ਅਸੀਂ FIRਆਂ ਦਰਜ ਕਰਤੀਆਂ, ਪਰਚੇ ਪਾਤੇ। ਮੁੱਖ ਮੰਤਰੀ ਸਾਹਿਬ, aamadmi ਪਾਰਟੀ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਕਿਹੜੇ ਥਾਣਿਆਂ ਦੇ ਵਿੱਚ ਇਹ ਪਰਚੇ ਪਏ ਨੇ? ਇਹ ਪਰਚੇ ਡਰੱਗ ਪੈਡਲਰਸ ਦੇ ਅਗੇਂਸਟ ਪਏ ਹੈ, ਇਹ ਪਰਚੇ ਨਸ਼ਾ ਲੈਣ ਵਾਲਿਆਂ ਦੇ ਅਗੇਂਸਟ ਪਏ ਹੈ, ਔਰ ਕੀ ਇਹ ਪਰਚਿਆਂ ਦੇ ਨਾਲ ਡਰੱਗ ਸਪਲਾਈ ਚੇਨ ਹੈ ਜਿਹੜੀ, ਉਹ ਤੁਸੀਂ ਤੋੜ ਦਿੱਤੀ ਗਈ ਹੈ ਕਿ ਨਹੀਂ ਤੋੜੀ ਗਈ? ਇਹ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਡਿਟੇਲਡ ਚਰਚਾ ਇਸ ਪੁਆਇੰਟ ਤੇ ਹੋਣੀ ਚਾਹੀਦੀ ਹੈ। ਦੂਜੀ ਜਾਣਕਾਰੀ ਜਿਹੜੀ ਤੁਸੀਂ ਦੇਣੀ ਹੈ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਇਸ਼ਤਿਹਾਰਾਂ ਰਾਹੀਂ ਨਹੀਂ, ਕਿ 21,379 ਗ੍ਰਿਫਤਾਰੀਆਂ ਤੁਸੀਂ ਪੰਜਾਬ ਦੇ ਵਿੱਚ ਕੀਤੀਆਂ ਨੇ। ਮੈਂ ਪੁੱਛਣਾ ਚਾਹੁੰਦਾ ਕਿ ਇਹ ਸਾਰੇ ਡਰੱਗ ਸਮਗਲਰਸ ਹੈ, ਡਰੱਗ ਪੈਡਲਰਸ ਹੈ, ਇਹ ਕੌਣ ਲੋਕ ਨੇ, ਇਹ ਕਿੱਥੇ ਨੇ, ਕਿਹੜੀਆਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਕੀ ਉੱਥੇ ਇਹ ਨਸ਼ਾ ਤਾਂ ਨਹੀਂ ਵੇਚ ਰਹੇ? ਇਹਦੀ ਜਾਣਕਾਰੀ ਵੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਦੇਣੀ ਜ਼ਰੂਰੀ ਹੈ। ਤੀਜਾ, ਤੁਸੀਂ ਕਲੇਮ ਕੀਤਾ ਹੈ ਕਿ ਜਿਹੜਾ ਨਸ਼ਾ ਜ਼ਬਤ ਕੀਤਾ ਹੈ, 19,224 ਕਿਲੋ ਨਸ਼ਾ ਜ਼ਬਤ ਹੋਇਆ ਔਰ 28,84,047 ਗੋਲੀਆਂ ਤੁਸੀਂ ਜ਼ਬਤ ਕੀਤੀਆਂ ਨੇ। ਕੀ ਤੁਸੀਂ ਸਾਰਾ ਨਸ਼ਾ, ਪੰਜਾਬ ਦੇ ਵਿੱਚ ਜਿੰਨਾ ਨਸ਼ਾ ਹੈ ਉਹ ਜ਼ਬਤ ਕਰ ਲਿਆ? ਕੀ ਇੰਨਾ ਹੀ ਨਸ਼ਾ ਹੈ ਕਿ ਹੋਰ ਵੀ ਨਸ਼ਾ ਪੰਜਾਬ ਦੇ ਪਿੰਡਾਂ 'ਚ, ਸ਼ਹਿਰਾਂ 'ਚ ਪਿਆ ਹੈ? ਔਰ ਤੁਸੀਂ ਜ਼ਬਤ ਕਰਕੇ ਇਹਦਾ ਕੀਤਾ ਕੀ ਹੈ? ਕੀ ਇਹ ਥਾਣਿਆਂ ਦੇ ਵਿੱਚ ਪਿਆ ਹੈ? ਤੇ ਜੇ ਥਾਣਿਆਂ 'ਚ ਪਿਆ, ਕਿਉਂ ਨਹੀਂ ਇਹਨੂੰ ਬਰਨ ਕਰਕੇ, ਇਹਨੂੰ ਇਨਸੀਨਰੇਟਰ 'ਚ ਪਾ ਕੇ ਇਸ ਨਸ਼ੇ ਦਾ ਖਾਤਮਾ ਕਿਉਂ ਨਹੀਂ ਕਰ ਦਿੱਤਾ ਗਿਆ? ਕਿ ਤੁਸੀਂ ਇਹਨੂੰ ਪੋਲੀਟੀਕਲ ਵੈਂਡੇਟਾ ਵਾਸਤੇ, ਨਿਰਦੋਸ਼ ਆਦਮੀਆਂ ਤੇ ਆ ਚਿੱਟਾ ਪਾਉਣ ਵਾਸਤੇ ਤੇ ਆ ਨਸ਼ਾ ਪਾਉਣ ਵਾਸਤੇ ਇਹ ਨਸ਼ਾ ਥਾਣਿਆਂ ਦੇ ਵਿੱਚ ਰੱਖਿਆ ਹੈ? ਇਹਦੀ ਸਟੇਟਸ ਰਿਪੋਰਟ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜ਼ਰੂਰ ਆਉਣੀ ਚਾਹੀਦੀ ਹੈ, ਕਿਉਂਕਿ ਬੜਾ ਵੱਡਾ ਐਲੀਗੇਸ਼ਨ ਇਹ ਲੱਗਦਾ ਹੈ ਕਿ ਥਾਣਿਆਂ 'ਚੋਂ ਨਸ਼ਾ ਵਿਕਦਾ ਹੈ ਔਰ ਪੁਲਿਸ ਉਸ ਨਸ਼ੇ ਨੂੰ ਵਿਕਾਉਂਦੀ ਹੈ। ਸੋ ਇਹਦੀ ਸਟੇਟਸ ਰਿਪੋਰਟ, ਕਿੰਨਾ ਨਸ਼ਾ ਥਾਣਿਆਂ ਦੇ ਵਿੱਚ ਹੈਗਾ ਹੈ ਤੇ ਕਿੰਨਾ ਤੁਸੀਂ ਇਹਨੂੰ ਇਨਸੀਨਰੇਟਰ 'ਚ ਪਾ ਕੇ ਬਰਨ ਕਰਤਾ, ਖਤਮ ਕਰਤਾ, ਉਹਦੀ exact report floor of the house ਤੇ, ਮੈਂ ਸਮਝਦਾ ਜੇ ਤੁਸੀਂ ਸੀਰੀਅਸ ਹੋ, ਇਹਨਾਂ ਤਿੰਨਾਂ ਮਾਮਲਿਆਂ ਤੇ ਤੁਹਾਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਾਣੂ ਕਰਵਾਉਣਾ ਤੁਹਾਡੀ ਡਿਊਟੀ ਬਣਦੀ ਹੈ। ਔਰ ਜਿਹੜਾ ਤੁਸੀਂ ਇਹ ਚਰਚਾ ਨਹੀਂ ਕਰ ਰਹੇ, ਮੈਨੂੰ ਐਂ ਲੱਗ ਰਿਹਾ ਕਿ ਤੁਸੀਂ ਛੋਟੀ ਛੋਟੀ ਗੱਲ ਦਾ ਗੂਗਾ ਗਾਉਂਦੇ ਹੋ। ਇਸ਼ਤਿਹਾਰ ਤਾਂ ਦੇਤਾ, ਪਰ ਜੇ ਤੁਹਾਡਾ ਕੋਈ ਐਕਸ਼ਨ ਇਹਦੇ ਤੇ ਹੋਇਆ ਹੁੰਦਾ ਤਾਂ ਯੁੱਧ ਨਸ਼ਿਆਂ ਵਿਰੁੱਧ ਤੇ ਤੁਸੀਂ ਪੂਰੀ ਚਰਚਾ ਕਰਕੇ ਪੰਜਾਬ ਦੇ ਲੋਕਾਂ ਨੂੰ ਜਾਣੂ ਕਰਾਉਂਦੇ।